ਆਪਣੀਆਂ ਜਿਹੜੀਆਂ ਦੋ video ਪਾਈਆਂ ਸੀ ਆਪਾਂ, ਉਹ ਤੇ ਲੋਕਾਂ ਦੇ ਕਮੈਂਟ ਬੜੇ ਆਏ ਆ ਤੇ ਉਸ ਤੋਂ ਬਾਅਦ ਮੈਨੂੰ ਫੋਨ ਆਏ ਆ ਤੇ ਫੋਨ ਤੇ ਬੜਾ ਕੁਝ ਦੱਸਿਆ ਲੋਕਾਂ ਨੇ। ਜਦੋਂ ਤੁਸੀਂ ਕਿਸੇ ਲੀਡਰ ਤੋਂ ਫੋਨ ਕਰਾਉਣ ਜਾਂਦੇ ਹੋ ਤੁਹਾਡੇ ਸਾਲੇ ਨਾਲ ਜਾਂ ਤੁਹਾਡੇ ਪ੍ਰਾਹੁਣੇ ਨਾਲ, ਤੇ ਅੱਗੋਂ ਲੀਡਰ ਤੁਹਾਡਾ ਹਯਾ ਲਾਹ ਦੇ ਤਾਂ ਤੁਹਾਡੇ ਤੇ ਕੀ ਬੀਤਦੀ ਹੋਊਗੀ? ਜਿਵੇਂ ਆਪਣੇ ਹੁਣ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਚੋਂ ਰਿਸ਼ਤੇਦਾਰੀ 'ਚ ਫੋਨ ਨੰਬਰ ਭਾਲਦਾ, ਜਾਂ ਕੋਈ ਬੰਦਾ ਗਾਂਹ ਦੀਆਂ ਰਿਸ਼ਤੇਦਾਰੀ ਲੱਭ ਕੇ Lambi ਹਲਕੇ 'ਚ ਫੋਨ ਲਾਉਂਦਾ ਵੀ ਸਾਡਾ ਕੰਮ ਕਰਾ ਦਿਓ। ਹੁਣ ਆਪਣੇ ਨੇੜੇ ਇਲੈਕਸ਼ਨ ਆ ਰਿਹਾ, ਬਾਈ ਇਲੈਕਸ਼ਨ ਗਿੱਦੜਬਾਹੇ ਦਾ। ਮੇਰਾ ਮੰਨਣਾ ਹੈ ਵੀ ਬਾਈ ਇਲੈਕਸ਼ਨ ਤੈਅ ਕਰੂਗਾ ਵੀ ਗਾਂਹ ਵਾਲੀ ਸਰਕਾਰ ਦੀ ਕਿਹੜੀ ਦੀ ਹਵਾ ਬਣਦੀ ਹੈ, ਵੀ ਕਿਹੜੀ ਸਰਕਾਰ ਪੈਰ ਲਾ ਸਕਦੀ ਹੈ 27 ਦੇ ਵਿੱਚ। ਹੁਣ ਵੇਹਣੇ ਆਪਾਂ akalidal ਕਿਹਨੂੰ ਆਪਦਾ ਉਮੀਦਵਾਰ ਐਲਾਨਦਾ। ਇੱਥੇ ਹਰਿਆਲੀ ਬੜੀ ਹੈ, ਪੰਛੀਆਂ ਦੀ ਆਵਾਜ਼ ਵੇਖੋ, ਸੁਣਦੀ ਹੈ ਨਾ ਕੋਇਲ ਬੋਲਦੀ, ਜੰਨਤ ਹੈ। ਜਿਹੜਾ ਨਾਦਰ ਅਲੀ ਵਾਲਾ ਪੋਡਕਾਸਟ ਆ ਨਾ, ਜਦੋਂ ਤੁਸੀਂ ਇਹਦੀ ਕੋਈ ਵੀ ਫੇਸਬੁੱਕ ਤੇ ਕੱਢ ਕੇ ਵੇਖ ਲਓ video, ਤੁਹਾਨੂੰ ਆਪ ਹੀ ਪਤਾ ਲੱਗ ਜੂ ਗੱਪ ਮਾਰੀ ਜਾਂਦਾ। ਤਾਂ ਆਪਦੇ ਦੇਸ਼ ਚ ਆ ਕੇ ਐਂ ਦੱਸਣਗੇ ਸਾਡੀ ਬਹੁਤ ਉੱਥੇ ਯਾਰ ਕਹਿੰਦੇ ਗੁਫ਼ਤਗੂ ਹੋਈ ਸਾਡੀ, ਬਹੁਤ ਗੱਪੇ ਛੱਪੇ ਮਾਰੀ ਹਮਨੇ, ਨੇੜੇ ਲੱਗਣ ਦੇ ਇਹਨਾਂ ਨੂੰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਤੇ ਆਪਾਂ ਪਿੱਛੇ ਜੇ ਦੋ video ਪਾਈਆਂ ਸੀਗੀਆਂ akalidal, shromaniakalidal ਦੇ ਉੱਤੇ ਵੀ ਲੋਕਲ ਲੀਡਰਾਂ ਤੋਂ ਲੋਕ ਪਰੇਸ਼ਾਨ ਹੈ। ਤੇ ਦੋਸਤੋ ਉਹਦੇ ਵਿੱਚ ਨਾ ਕਈ ਲੋਕਾਂ ਨੇ ਕਮੈਂਟ ਕਰੇ, ਚੰਗੇ ਵੀ ਕਰੇ, ਚਲੋ ਮਾੜੇ ਵੀ ਕਰਦੇ ਹੁੰਦੇ ਲੋਕ। ਤੇ ਸਭ ਤੋਂ ਵੱਡੀ ਗੱਲ, ਮੈਨੂੰ ਕਈ ਜਣਿਆਂ ਦੇ ਫੋਨ ਆਏ ਤੇ ਉਹ ਫੋਨ ਉਹਨਾਂ ਨੇ ਦੱਸੀ ਪ੍ਰੋਬਲਮ ਵੀ ਕੀ ਕਾਰਨ ਸੀਗਾ, ਅਸੀਂ ਕਿਉਂ ਪਾਰਟੀ ਛੱਡੀ। ਤੇ ਤਕਰੀਬਨ ਜ਼ਿਆਦਾਤਰ ਕਾਰਨ ਇੱਕ ਸੇਮ ਹੀ ਸੀਗਾ। ਹੁਣ ਤੁਸੀਂ ਵੇਖ ਲਓ ਵੀ ਕਾਰਨ ਤੁਹਾਨੂੰ ਦੱਸਣ ਲੱਗਿਆ, ਜਿਵੇਂ ਲੋਕਾਂ ਨੇ ਮੈਨੂੰ ਦੱਸਿਆ, ਧਿਆਨ ਨਾਲ ਸੁਣਿਓ। ਵੀ ਅਸੀਂ ਰਹਿੰਦੇ Lambi ਹਲਕੇ 'ਚ, ਸਾਡੇ MLA ਸੀ ਸਰਦਾਰ parkashsinghbadal ਤੇ ਸਰਕਾਰ ਵੀ ਉਦੋਂ akalidal ਦੀ ਸੀ ਜਦੋਂ ਦੀ ਮੈਂ ਗੱਲ ਕਰ ਰਿਹਾ। ਤੇ ਵੈਸੇ ਉਹ ਸੀਗੇ CM Punjab ਦੇ, ਤੁਹਾਨੂੰ ਪਤਾ ਹੀ ਹੈ, ਚੀਫ ਮਿਨਿਸਟਰ Punjab ਦੇ। MLA ਚਲੋ ਸਾਡੇ ਸੀ, ਵੈਸੇ Punjab ਦੇ ਉਹ ਚੀਫ ਮਿਨਿਸਟਰ ਸੀਗੇ। ਤੇ ਤਕਰੀਬਨ ਮੇਰੇ ਨਾਲ ਨਹੀਂ, ਤੁਹਾਨੂੰ ਵੀ ਕਈਆਂ ਨੂੰ ਫੋਨ ਆਏ ਹੋਣੇ, ਆਪਣੀ ਰਿਸ਼ਤੇਦਾਰੀ 'ਚੋਂ ਫੋਨ ਆ ਜਾਂਦਾ ਜਾਂ ਕਿਸੇ ਯਾਰ ਦੋਸਤ ਦਾ ਫੋਨ ਆ ਜਾਂਦਾ ਵੀ ਭਾਈ Lambi ਹਲਕੇ 'ਚੋਂ ਆ ਤੁਸੀਂ, ਵੀ ਸਾਡਾ ਕੰਮ ਕਰਵਾ ਦਿਓ। ਕਿਉਂਕਿ ਸਭ ਤੋਂ ਨੇੜੇ ਉਦੋਂ ਆਪਾਂ CM ਦੇ Punjab ਦੇ ਵਿੱਚ Lambi ਹਲਕਾ ਹੀ ਸੀਗਾ ਤੇ ਜਿਹਦਾ ਕੰਮ ਮਿੰਟ 'ਚ ਹੋ ਜਾਂਦਾ, ਜਾਂ ਜਲਾਲਾਬਾਦ ਏਰੀਆ ਜਿੱਥੇ sukhbirbadal ਜੀ ਸੀਗੇ। ਤੇ ਅਕਸਰ ਕੋਈ ਬੰਦਾ ਆਪਦੇ ਕੋਈ ਜਿਵੇਂ ਆਪਣੇ ਹੁਣ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਚੋਂ ਰਿਸ਼ਤੇਦਾਰੀ 'ਚ ਫੋਨ ਨੰਬਰ ਭਾਲਦਾ, ਜਾਂ ਕੋਈ ਬੰਦਾ ਗਾਂਹ ਦੀਆਂ ਰਿਸ਼ਤੇਦਾਰੀ ਲੱਭ ਕੇ Lambi ਹਲਕੇ 'ਚ ਫੋਨ ਲਾਉਂਦਾ ਵੀ ਸਾਡਾ ਕੰਮ ਕਰਾ ਦਿਓ। ਠੀਕ ਹੈ, ਹੁਣ ਆਪਣਾ ਕੋਈ ਪ੍ਰਾਹੁਣਾ ਕਹਿ ਦੇ ਆਪਾਂ ਨੂੰ, ਜਾਂ ਆਪਣਾ ਕੋਈ ਸਾਲਾ ਕਹਿ ਦੇ, ਜਾਂ ਸਾਲੇ ਦਾ ਕੋਈ ਦੋਸਤ ਕਹਿ ਦੇ, ਜਾਂ ਪ੍ਰਾਹੁਣੇ ਦਾ ਕੋਈ ਦੋਸਤ ਕਹਿ ਦੇ, ਤਾਂ ਆਪਾਂ ਨੂੰ ਕੰਮ ਕਰਾਉਣਾ ਪੈਂਦਾ ਝੇਹ ਮਾਰਿਆਂ ਨੂੰ। ਤੇ ਫਿਰ ਆਪਾਂ ਕਿਹਦੇ ਕੋਲ ਜਾਂਦੇ ਹਾਂ? ਲੋਕਲ ਲੀਡਰਾਂ ਕੋਲੇ। ਤੇ ਜਿਵੇਂ ਦੱਸਣ ਦੀ ਗੱਲ ਲੋਕਾਂ ਦੇ, ਮੈਂ ਆਪਦੀ ਅੱਖੀਂ ਵੀ ਦੇਖੀ ਇਹ ਗੱਲ, ਜਮਾਂ ਸੱਚੀ ਹੈ, ਤੁਹਾਡੇ ਨਾਲ ਹੋਈ ਵੀ ਹੋਣੀ ਹੈ ਇਹ। ਮੈਨੂੰ ਇਕੱਲੇ ਨੂੰ ਨਹੀਂ, ਤੁਹਾਨੂੰ ਬਥੇਰਿਆਂ ਨੂੰ ਫੋਨ ਆਏ ਹੋਣੇ ਆ ਵੀ Lambi ਹਲਕੇ ਚੋਂ ਆ ਤੁਸੀਂ। ਤੇ ਉਹ ਕਹਿੰਦੇ ਵੀ ਜਦੋਂ ਅਸੀਂ ਜਾ ਵੜਦੇ ਹਾਂ ਉਹਦੇ ਸਾਲੇ ਨਾਲ, ਮੰਨ ਲਓ ਤੁਸੀਂ ਜਾ ਵੜੇ ਕਿਸੇ ਲੀਡਰ ਕੋਲੇ, ਤੇ ਤੁਹਾਡਾ ਸਾਲਾ ਲੱਗਿਆ ਕਿਸੇ ਮਹਿਕਮੇ 'ਚ, ਕਿਸੇ 'ਚ ਲਾ ਲਓ, ਤੇ ਜਦੋਂ ਤੁਸੀਂ ਆ ਕੇ ਆਖੋਗੇ ਵੀ ਸਤਿ ਸ੍ਰੀ ਅਕਾਲ ਜੀ, ਚਲੋ ਜਿਵੇਂ ਆਪਾਂ ਬਹਿੰਦੇ ਹਾਂ ਲੀਡਰਾਂ ਕੋਲੇ, ਤੇ ਵਾਰੀ ਆਉਂਦੀ ਆਪਣੀ, ਆਪਾਂ ਦੱਸਦੇ ਨਹੀਂ ਐਂ ਕਰਕੇ ਵੀ ਮੇਰਾ ਸਾਲਾ ਹੈ, ਇਹਦੀ ਬਦਲੀ ਕਰਾਉਣੀ ਆ ਆਪਾਂ। ਤੇ ਫਿਰ ਉਹ ਪਤਾ ਹਯਾ ਕਿਵੇਂ ਲਾਉਂਦੇ ਸੀ ਵੀ ਲਵਾਗੇ ਵੀ ਅਸੀਂ, ਬਦਲੀ ਵੀ ਅਸੀਂ ਕਰਾਂਗੇ। ਹਾਲਾਂਕਿ ਲੱਗਿਆ ਭਾਵੇਂ ਅਗਲਾ ਦੀ ਮਿਹਨਤ ਨਾਲ ਹੋਵੇ, ਉਹ ਤਾਂ ਰੱਬ ਜਾਣਦਾ ਜਾਂ ਬਾਈ ਜਾਣਦਾ ਜਾਂ ਸਰਕਾਰਾਂ ਨੂੰ ਪਤਾ। ਤੇ ਹੁਣ ਤੁਸੀਂ ਲਾ ਲਓ ਹਿਸਾਬ ਵੀ ਬੰਦੇ ਨੂੰ ਉਹਦਾ ਨਾ ਕੰਮ ਤਾਂ ਉਹਦਾ ਕੀ ਹੋਣਾ ਸੀ, ਉਹਦੀ ਇਨਸਲਟ ਕਰਕੇ ਤੋਰ ਦਿੰਦੇ ਹੁੰਦੇ ਸੀ, ਬੇਇੱਜ਼ਤੀ ਕਰਕੇ ਉਹਦੀ। ਜਦੋਂ ਬੰਦੇ ਦੀ ਇਨਸਲਟ ਹੋ ਜੇ ਤਾਂ ਹੁਣ ਤੁਸੀਂ ਵੇਖ ਲਓ ਇੱਕ ਪ੍ਰਾਹੁਣੇ ਦੀ ਸਾਲੇ ਸਾਹਮਣੇ ਕੀ ਇੱਜ਼ਤ ਹੈ। ਮੈਂ ਹੁਣ ਕੰਮ ਕਰਾਉਣ ਗਿਆ ਮੰਨ ਲਓ ਉਹਦੇ ਸਾਲੇ ਦਾ, ਤੇ ਮੇਰੇ ਸਾਲੇ ਸਾਹਮਣੇ ਇੱਕ ਤਾਂ ਕੰਮ ਮੈਂ ਕਰਾਉਣ ਗਿਆ ਲੀਡਰ ਕੋਲੋਂ, ਤੇ ਲੀਡਰ ਮੇਰਾ ਹਯਾ ਲਾ ਦੇ ਤੇ ਮੇਰੀ ਕੀ ਇੱਜ਼ਤ ਰਹਿ ਜਾਊਗੀ ਤੇ ਕੀ ਮੇਰਾ ਸਾਲਾ ਮਨ 'ਚ ਸੋਚੂਗਾ। ਚਲੋ ਇਹ ਤਾਂ ਫਿਰ ਵੀ ਸਾਲੇ ਦਾ ਪਾਸਾ ਆ ਗਿਆ। ਤੇ ਜੇ ਇਹੀ ਕੰਮ ਤੁਸੀਂ ਆਪਦੇ ਪ੍ਰਾਹੁਣੇ ਦਾ ਕਰਾਉਣ ਜਾਂਦੇ ਹੋ ਤਾਂ ਤੁਹਾਡੀ ਕੀ ਇੱਜ਼ਤ ਰਹੂਗੀ ਤੇ ਤੁਹਾਡੇ ਪ੍ਰਾਹੁਣੇ ਦੀ ਕੀ ਇੱਜ਼ਤ ਰਹੂਗੀ? ਤੁਸੀਂ ਐਂ ਵੇਖ ਲਓ, ਤੁਹਾਡਾ ਪ੍ਰਾਹੁਣਾ ਤੁਹਾਡੇ ਬਾਰੇ ਕੀ ਸੋਚੂਗਾ। ਇਹ ਗੱਲਾਂ ਹੋਈਆਂ ਐ, ਜਮਾਂ ਸੱਚੀਆਂ ਗੱਲਾਂ ਐ। ਸਿੱਧਾ ਹਯਾ ਲਾਉਂਦੇ ਐ, ਲਾਉਂਦੇ ਸੀ, ਲਾਉਂਦੇ ਹੈ ਨਹੀਂ, ਲਾਉਂਦੇ ਸੀ ਵੀ ਲਵਾਗੇ ਵੀ ਅਸੀਂ, ਬਦਲੀਆਂ ਵੀ ਅਸੀਂ ਕਰਾਂਗੇ ਜਾਂ ਹੋਰ ਕੰਮ ਵੀ ਹੈ। ਚਲੋ ਇਹ ਤਾਂ ਮੈਂ ਕਿਉਂਕਿ ਮੇਰੇ ਸਾਹਮਣੇ ਇਹ ਚੀਜ਼ ਹੋਈ ਸੀ, ਮੈਂ ਤਾਂ ਦੱਸਤੀ ਬਦਲੀ ਵਾਲੀ ਗੱਲ ਤਾਂ। ਵੈਸੇ ਹੋਰ ਵੀ ਕਈ ਕੰਮ ਹੈ ਜਿੱਥੇ ਆਪਾਂ ਨੂੰ ਲਾਰੇ ਲੱਗਦੇ ਰਹੇ, ਆਪਾਂ ਬੇਇੱਜ਼ਤ ਹੁੰਦੇ ਰਹੇ ਹਾਂ, ਬਥੇਰੇ ਥਾਵਾਂ ਤੇ ਹੁੰਦੇ ਰਹੇ ਹਾਂ। ਤੇ ਉਸ ਹਿਸਾਬ ਨਾਲ ਮੈਨੂੰ ਫਿਰ ਬਥੇਰੇ ਲੋਕਾਂ ਦੇ ਫੋਨ ਆਏ, ਭੀਟੀ ਵਾਲੇ ਤੋਂ ਵੀ ਆਏ, ਮੇਰੇ ਨਾਨਕਿਆਂ ਤੋਂ। ਤੇ ਬਾਕੀ ਕੋਈ ਨਹੀਂ, ਆਪਣੇ ਸੀਨੀਅਰ ਬੰਦੇ ਆ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਬਹਿ ਕੇ ਕਿਸੇ ਦਿਨ ਸਾਹਮਣੇ, ਜਿਵੇਂ ਨਹੀਂ ਪੌਡਕਾਸਟ ਕਰਦੇ ਹੁੰਦੇ ਉਵੇਂ ਆਪਾਂ ਕਰਾਂਗੇ ਗੱਲਬਾਤ, ਪੁੱਛਾਂਗੇ ਕੀ ਕਾਰਨ ਆ ਕੀ ਨਹੀਂ ਕਾਰਨ। ਤੇ ਬਸ ਇਹੀ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸੀਗਾ। ਤੇ ਦੂਜੀ ਗੱਲ ਦੋਸਤੋ, ਤੁਹਾਨੂੰ ਪਤਾ ਹੀ ਹੈ ਜਿਵੇਂ ਇਲੈਕਸ਼ਨ ਆ ਰਹੇ ਆ Punjab ਦੇ ਵਿੱਚ, ਹੁਣ ਆਉਣਗੇ ਬਾਈ ਇਲੈਕਸ਼ਨ, ਤੇ 2027 ਚ ਆ ਰਹੀ ਦੂਜੀ ਚੋਣ, ਤੁਹਾਨੂੰ ਪਤਾ ਹੀ ਹੈ। ਤੇ ਜਿਹੜੀ ਸਾਨੂੰ ਲੱਗਦਾ ਵੀ ਸਭ ਤੋਂ ਵੀ ਜਿਹੜੀ ਸੀਟ ਹੌਟ ਅਸੀਂ ਮੰਨਦੇ, ਉਹ ਮੰਨਦੇ ਗਿੱਦੜਬਾਹਾ ਦੀ। ਹੁਣ ਦੇਖਣਾ ਪਊਗਾ ਵੀ ਐਤਕੀ ਗਿੱਦੜਬਾਹਾ ਤੋਂ ਢਿੱਲੋਂ ਪਰਿਵਾਰ ਖੜਾ ਹੁੰਦਾ ਤੇ ਕਿ ਸਰਦਾਰ ਸੁਖਬੀਰ ਸਿੰਘ Badal ਖੜੇ ਹੁੰਦੇ ਆ। ਤੇ ਜੇ ਇਹ ਇਲੈਕਸ਼ਨ akalidal ਜਿੱਤਦਾ ਬਾਈ ਇਲੈਕਸ਼ਨ, ਤਾਂ ਪਹਿਲਾਂ ਵੀ ਇੱਕ ਵਾਰੀ ਹੋਇਆ ਸੀ ਐਂ ਵੀ akalidal ਦੀ ਹਵਾ ਪੂਰੀ ਬਣ ਸਕਦੀ ਹੈ 2027 ਦੇ ਇਲੈਕਸ਼ਨ ਵਾਸਤੇ। ਤੇ ਬਾਕੀ ਲੋਕਾਂ ਨੇ ਤੈਅ ਕਰਨਾ ਕਿਹਨੂੰ ਵੋਟ ਪਾਉਂਦੇ ਆ, ਕਿਹਨੂੰ ਨਹੀਂ ਪਾਉਂਦੇ। ਆਪਣੀਆਂ ਤਾਂ ਚਲੋ ਹੈਗੀਆਂ ਗੱਲਾਂ। ਦੋਸਤੋ ਵੀ ਮੇਰਾ ਤਾਂ ਪਾਰਟੀ ਨਾਲ ਬੜਾ ਪਿਆਰ ਆ, ਜਦੋਂ ਤੋਂ ਮੇਰੀ ਵੋਟ ਬਣੀ ਹੈ ਉਦੋਂ ਤੋਂ ਮੈਂ ਜਿਹੜੀ ਵੋਟ ਪਾਈ ਆਪਦੀ akalidal ਨੂੰ ਪਾਈ ਹੈ, ਸ਼੍ਰੋਮਣੀ akalidal ਨੂੰ। ਤਾਂ ਕਰਕੇ ਇੱਕ ਮੋਹ ਹੁੰਦਾ, ਪ੍ਰੇਮ ਹੁੰਦਾ। ਤੇ ਬਾਕੀ Badal ਸਾਹਿਬ ਨਾਲ ਤਾਂ ਅਕਸਰ ਹੀ ਅਸੀਂ ਮਿਲਦੇ ਰਹਿੰਦੇ ਸੀ। ਤੇ ਬਸ ਤਾਂ ਕਰਕੇ ਕਈ ਵਾਰੀ ਦਿਲ ਦੇ ਵਿੱਚ ਦੁੱਖ ਲੱਗਦਾ ਵੀ ਯਾਰ ਸਾਡੀ ਪਾਰਟੀ ਐਂ ਕਾਹਤੋਂ ਹੋ ਗਈ। ਜਿਹੜੀਆਂ ਜਿਹੜੀਆਂ ਪਾਰਟੀ ਤੋਂ ਗਲਤੀਆਂ ਹੋਈਆਂ ਜਾਂ ਬੰਦਿਆਂ ਤੋਂ ਗਲਤੀਆਂ ਹੋਈਆਂ, ਉਹਨਾਂ ਨੂੰ ਸੁਧਾਰਿਆ ਜਾਵੇ, ਨਵੇਂ ਬੰਦਿਆਂ ਨੂੰ ਵਿੱਚ ਭਰਤੀ ਕਰਿਆ ਜਾਵੇ। ਆਪਾਂ ਤਾਂ ਇਹੀ ਆਖਣਾ ਚਾਹੁੰਦੇ ਹਾਂ। ਬਾਕੀ ਐਂ ਆ ਵੀ ਕੀ ਪਤਾ ਕੱਲ੍ਹ ਨੂੰ ਕਿਸੇ ਨੇ ਬਾਹਰ ਟੱਪ ਜਾਣਾ, ਜਾਂ ਹੋ ਸਕਦਾ ਅਸੀਂ ਬਾਹਰ ਬੂਰ ਟੱਪ ਜਾਈਏ, ਜਾਂ ਕੱਲ੍ਹ ਨੂੰ ਰਹਿਣਾ ਜਾਂ ਨਹੀਂ ਰਹਿਣਾ ਪਰਮਾਤਮਾ ਜਾਣਦਾ। ਤੇ ਬਸ ਆਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ, ਤੇ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ। ਤੇ ਹੁਣ ਆਪਾਂ ਵੱਧਦੇ ਹਾਂ ਜੀ ਅੱਜ ਦੀ video ਵੱਲ, ਮਾੜਾ ਮੋਟਾ ਤੁਹਾਨੂੰ ਪਿੰਡ ਪੁੰਡ ਦਿਖਾਉਣੇ ਆ। ਓਕੇ ਦੋਸਤੋ। ਦੋਸਤੋ ਇਸ ਟਾਈਮ ਅਸੀਂ ਆਏ ਸੀ video ਬਣਾਉਣ ਸਾਡੇ ਡੇਰੇ 'ਚ, ਡੇਰੇ 'ਚ ਆਉਣ ਦਾ ਕਾਰਨ ਇਹ ਹੈ ਵੀ ਇੱਥੇ ਹਰਿਆਲੀ ਬੜੀ ਹੈ। ਪੰਛੀਆਂ ਦੀ ਆਵਾਜ਼ ਵੇਖੋ, ਸੁਣਦੀ ਹੈ ਨਾ ਕੋਇਲ ਬੋਲਦੀ, ਜੰਨਤ ਹੈ। ਆਵੇ ਤੇ ਤੁਸੀਂ ਵੇਖੋ, ਆਵੇ ਕਿੰਨਾ ਮਤਲਬ ਸੰਘਣੀ ਛਾਂ ਹੈ, ਬੋਹੜ ਲੱਗੇ ਹੋਏ ਆ ਦਾੜੇ ਵਾਲੇ, ਉਹ ਵੀ। ਟਾਹਲੀਆਂ ਦੇਖੋ ਕਿੰਨੀਆਂ ਸੰਘਣੀਆਂ ਆਵੇ। ਜੰਨਤ ਆ ਪੂਰੀ ਜੰਨਤ। ਬਥੇਰੇ ਲੋਕ ਆਉਂਦੇ ਇੱਥੇ, ਸਰੋਵਰ ਵੀ ਬਣਿਆ ਹੋਇਆ ਹੈ, ਜਗ੍ਹਾ ਵੀ ਬਣੀ ਹੋਈ ਹੈ ਆਵੇ। ਤੇ ਬਾਕੀ ਥੋੜੇ ਸਾਲ ਪਹਿਲੇ ਹੀ ਇਹ ਡੇਰਾ ਆਪਣਾ ਰੈਨੋਵੇਟ ਕਰਿਆ ਹੋਇਆ। ਇਹਦੀ ਇਮਾਰਤ ਹੈ ਜਿਹੜੀ ਦੂਹਰੀ ਵਾਰੀ ਬਣਵਾਈ ਹੈ, ਕਿਉਂਕਿ ਬਹੁਤ ਪੁਰਾਣਾ ਹੋ ਗਿਆ ਸੀਗਾ। ਬਾਕੀ ਦੋਸਤੋ, ਮੇਰੇ ਕਹਿਣ ਦਾ ਜਿਹੜਾ ਮੇਨ ਮਕਸਦ ਆ ਉਹ ਇਹੀ ਹੈ ਵੀ ਵੱਧ ਤੋਂ ਵੱਧ ਬੂਟੇ ਲਾਓ, ਸੁੱਖ ਦਾ ਸਾਹ ਆਉਂਦਾ। ਇੱਥੇ ਤਾਂ ਇੰਨੀ ਜ਼ਿਆਦਾ ਸ਼ਾਂਤੀ ਮਿਲਦੀ ਨਾ, ਭਾਵੇਂ ਤੁਸੀਂ ਘੰਟਾ 2 ਘੰਟੇ ਜਿੰਨਾ ਟਾਈਮ ਮਰਜ਼ੀ ਆਰਾਮ ਨਾਲ ਅੱਖਾਂ ਮੀਚ ਕੇ ਨਾ, ਉਹ ਸਾਹਮਣੇ ਨਹੀਂ ਪਿਆ ਆਪਣਾ ਤਖਤ ਪੋਸ਼, ਉਹ ਤੇ ਪੈ ਜਾਓ ਤੇ ਕਿਆ ਨਜ਼ਾਰਾ, ਏਸੀ ਦੀ ਕੋਈ ਲੋੜ ਨਹੀਂ। ਤੇ ਬਾਕੀ ਤੁਹਾਡੇ ਕੰਨਾਂ 'ਚ ਆਵੇ ਪੰਛੀਆਂ ਦੀਆਂ ਆਵਾਜ਼ਾਂ, ਚਿੜੀਆਂ, ਘੁੱਗੀਆਂ, ਕੋਇਲਾਂ ਐਂ ਆ। ਤੇ ਹੁਣ ਜਾਂਦੇ ਆ ਦੋਸਤੋ ਆਪਾਂ ਅੱਡੇ ਵੱਲ, ਵੇਹਣੇ ਅੱਡੇ ਤੇ ਰੌਣਕ ਮੇਲਾ। ਤੇ ਤੋਤੇ ਬੋਲੀ ਜਾਂਦੇ ਆ। ਦੋਸਤੋ, ਇੱਕ ਗੱਲ ਤੁਹਾਡੇ ਨਾਲ ਮੈਂ ਹੋਰ ਕਰਨੀ ਹੈ। ਇੱਕ ਨਾ ਪਾਕਿਸਤਾਨੀ ਚੈਨਲ ਆ ਨਾਦਰ ਅਲੀ ਦਾ ਪੋਡਕਾਸਟ, ਉਹ ਤੁਸੀਂ ਵੇਖਣਾ ਤਾਂ ਵੇਖ ਲਿਓ। ਉਹਦੇ ਤੁਹਾਨੂੰ ਮਿਲਣਗੇ ਸਭ ਤੋਂ ਸਿਰੇ ਦੇ ਗੱਪੀ, ਜਿਹੜੇ ਇਹਨਾਂ ਦੇ ਮਤਲਬ ਦੇਸ਼ ਦੇ ਹੈਗੇ ਆ। ਇੱਕ ਮੈਂ ਪਰਸੋਂ ਉੱਥੇ ਵੇਖਿਆ ਨੇ ਕ੍ਰਿਕਟਰ ਆ ਕੋਈ, ਉਹਨੇ ਇੰਨੇ ਗੱਪ ਮਾਰੇ ਨਾ ਬਾਈ, ਇੰਨੇ ਗੱਪ, ਓਏ ਹੋਏ ਹੋਏ ਹੋਏ। ਕਹਿੰਦਾ ਕੋਹਲੀ ਮੇਰੇ ਤੋਂ ਆਏ ਸੀ, ਫਲਾਨਾ ਸੀ। ਤੇ ਜਿਹੜੀ ਉਹ ਗੱਲ ਕਰਦਾ ਸੀ ਨਾ, ਮੈਂ ਉਸ ਦਾ ਮਤਲਬ ਉਹ ਕੱਢ ਕੇ ਵੇਖਿਆ ਸਕੋਰ, ਤੇ ਮੈਂ ਕਿਸੇ ਦਿਨ video ਪਾਉਂਗਾ ਉੱਤੇ ਪੂਰੀ, ਤੁਸੀਂ ਵੇਖਿਓ, ਤੁਸੀਂ ਹੱਸ ਹੱਸ ਕਮਲੇ ਹੋ ਜਾਓਗੇ। ਇੱਕ ਗੱਲ ਹੋਰ ਹੈ, ਜਿਹੜੇ ਇਹਨਾਂ ਦੇ ਐਕਟਰ ਹੈ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਤੁਹਾਨੂੰ ਪਤਾ ਹੀ ਹੈ। ਉਹ ਪਤਾ ਜੇ ਕੁਦਰਤੀ ਇੱਕ ਅੱਧੀ ਫੋਟੋ ਕਰਾ ਲੈਣ ਸ਼ਾਹਰੁਖ ਖਾਨ ਨਾਲ ਜਾਂ ਸਲਮਾਨ ਖਾਨ ਨਾਲ, ਤਾਂ ਆਪਦੇ ਦੇਸ਼ 'ਚ ਆ ਕੇ ਐਂ ਦੱਸਣਗੇ, ਸਾਡੀ ਬਹੁਤ ਉੱਥੇ ਯਾਰ ਕਹਿੰਦੇ ਗੁਫ਼ਤਗੂ ਹੋਈ ਸਾਡੀ, ਬਹੁਤ ਗੱਪੇ ਛੱਪੇ ਮਾਰੀ ਹਮਨੇ। ਨੇੜੇ ਲੱਗਣ ਦੇ ਇਹਨਾਂ ਨੂੰ। ਕੁਦਰਤੀ ਕਿਤੇ ਫੋਟੋ ਫੋਟੋ ਕਰਾ ਲੈਣ ਤਾਂ ਅੱਡ ਗੱਲ ਹੈ, ਤੇ ਆਪਦੇ ਦੇਸ਼ 'ਚ ਆ ਕੇ ਐਂ ਦੱਸਣਗੇ ਬਸ ਅਸੀਂ ਐਂ ਕਿਹਾ। ਤੇ ਉਹਨਾਂ ਨੇ ਮੈਨੂੰ ਐਂ ਆਖਿਆ ਵੀ ਤੁਸੀਂ ਤਾਂ ਬਹੁਤ ਵਧੀਆ ਐਕਟਰ ਹੋ, ਫਲਾਨਾ ਹੋ, ਧਮਕਾ ਹੋ, ਐਡੇ ਜ਼ਿਆਦਾ ਗੱਪੀ ਬੰਦੇ ਆ ਰਹੇ। ਓਏ ਹੋਏ ਹੋਏ, ਗੱਲਾਂ ਹੀ ਛੱਡ ਦਿਓ ਇਹਦੀਆਂ, ਵਾਧੂ ਆ। ਤੁਸੀਂ ਕੱਢ ਕੇ ਵੇਖਿਓ ਕਦੇ ਫੇਸਬੁੱਕ ਤੇ ਨਾਦਰ ਅਲੀ, ਤੁਸੀਂ ਹੱਸ ਹੱਸ ਕਮਲੇ ਹੋ ਜਾਓਗੇ। ਹੁਣ ਹੋਰ ਤਾਂ ਕੁਛ ਆਉਂਦਾ ਨਹੀਂ, ਇੱਕ ਹੀ ਗੱਲ ਆਖੂਗਾ, "इसके बारे में आप बताइए, इसके बारे में आप बताइए", ਇਹੋ ਜਿਹਾ। ਨਾਲ ਇੱਕ ਗੱਲ ਹੋਰ ਹੈ, ਜਿਹੜਾ ਨਾਦਰ ਅਲੀ ਵਾਲਾ ਪੋਡਕਾਸਟ ਆ ਨਾ, ਜਦੋਂ ਤੁਸੀਂ ਇਹਦੀ ਕੋਈ ਵੀ ਫੇਸਬੁੱਕ ਤੇ ਕੱਢ ਕੇ ਵੇਖ ਲਓ video, ਤੁਹਾਨੂੰ ਆਪ ਹੀ ਪਤਾ ਲੱਗ ਜੂ ਗੱਪ ਮਾਰੀ ਜਾਂਦਾ, ਕੋਈ ਮੇਰੇ ਦੱਸਣ ਦੀ ਲੋੜ ਨਹੀਂ। ਜਿਹੜਾ ਉਹਨੇ ਸੱਦਿਆ ਹੋਊ ਨਾ ਬੰਦਾ ਗੈਸਟ, ਤੁਹਾਨੂੰ ਸ਼ਰੇਆਮ ਪਤਾ ਲੱਗ ਜੂ ਵੀ ਗੱਪੀ ਹੈ ਇਹ, ਸ਼ਰੇਆਮ। ਬਸ ਐਵੇਂ ਹੀ। ਤੇ ਚਲੋ ਦੋਸਤੋ, ਅੱਜ ਲਈ ਇੰਨਾ ਹੀ। ਕੱਲ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।